ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਜੀ? ਠੀਕ ਠਾਕ ਜੀ? ਆਪਾਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਬਣਾਵਾਂਗੇ ਗਜਰੇਲਾ। ਇਹਦੇ ਲਈ ਆਪਾਂ ਜੀ ਕੜਾਹੀ ਦੇ ਵਿੱਚ ਖੋਆ ਪਾਇਆ ਹੋਇਆ ਵਾ। ਇਹ ਆਪਾਂ ਚਾਰ ਕਿੱਲੋ ਦੁੱਧ ਲਿਆ ਸੀ ਤੇ ਉਹਦੇ ਤੋਂ ਇਹ ਖੋਆ ਬਣਿਆ ਵਾ। ਤੇ ਗਾਜਰਾਂ ਆਪਾਂ ਬਿੱਲੀ ਕਸ਼ ਕਰ ਲਈਆਂ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗਾਜਰਾਂ। ਆਪਾਂ ਗਾਜਰਾਂ ਪਾ ਲਈਆਂ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ ਹੈ ਕਿ ਜਿਹੜੀਆਂ ਆਪਣੀਆਂ ਗਾਜਰਾਂ ਚੰਗੀ ਤਰ੍ਹਾਂ ਭੁੱਜ ਜਾਣ। ਦੇਖੋ ਜੀ, ਆਪਣੀਆਂ ਗਾਜਰਾਂ ਰਿੱਝਣ ਡੈ ਪਈਆਂ ਨੇ। ਆਪਾਂ ਇਸੇ ਤਰ੍ਹਾਂ ਹੀ ਇਹਨੂੰ ਦਸ ਪੰਦਰਾਂ ਮਿੰਟ ਰਿੰਨਾਂਗੇ ਤੇ ਹਿਲਾਈ ਜਾਣਾ ਆਪਾਂ ਇਹਨੂੰ ਨਾਲੋਂ ਨਾਲ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਖੰਡ।
ਖੰਡ ਆਪਾਂ ਜੀ ਹਿਸਾਬ ਨਾਲ ਹੀ ਪਾਉਣੀ, ਕਿਉਂਕਿ ਆਪਣੀਆਂ ਗਾਜਰਾਂ ਮਿੱਠੀਆਂ ਹੁੰਦੀਆਂ। ਆਪਾਂ ਇੱਕ ਕੜਛੀ ਪਾਵਾਂਗੇ ਜੀ ਇਹਦੇ ਵਿੱਚ ਦੇਸੀ ਘਿਓ ਦੀ। ਦੇਖੋ ਜੀ, ਗਜਰੇਲਾ ਆਪਣਾ ਬਣ ਕੇ ਤਿਆਰ ਆ।
ਤੇ ਆ ਕੀ ਚੱਕਰ ਸੀ?
ਗਜਰੇਲਾ ਆਪਣਾ ਬਣ ਗਿਆ ਹੈ ਤੇ ਜੇ ਤੁਹਾਨੂੰ ਆਪਣੀ ਇਹ ਰੈਸਪੀ ਵਧੀਆ ਲੱਗੇ, ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।